ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਗੁਰ ਜੀ, ਥਰਡ ਗ੍ਰੇਡ ਪੰਜਾਬੀ ਦੀ ਵੈਕੈਂਸੀ ਆਊਗੀ ਕਿ ਨਹੀਂ? ਗੁਰ ਜੀ, ਸਾਡਾ ਪੰਜਾਬੀ ਵਾਲਾ ਦਾ ਕੀ ਬਣੂਗਾ? ਗੁਰ ਜੀ, ਅਲੋਕ ਰਾਜ ਨੇ ਤਾਂ ਪੰਜਾਬੀ ਦਾ ਨਾਂ ਹੀ ਨਹੀਂ ਲਿਆ। ਤੁਹਾਡੇ ਮਨ ਦੇ ਵਿੱਚ ਇਹ ਸਵਾਲ ਚੱਲੀ ਜਾਂਦੇ ਆ, ਹਨਾ? ਸੋ ਗੱਲ ਕਰਦੇ ਆ ਬਹੁਤ ਹੀ, ਵੈਸੇ ਤਾਂ ਚਲੋ ਠੀਕ ਹੈ, ਮਜ਼ਾਕ ਨਾਲ ਮਜ਼ਾਕ ਹੈ, ਤੁਹਾਡੇ ਵਾਸਤੇ ਇੱਕ ਬਹੁਤ ਸੀਰੀਅਸ ਮੁੱਦਾ ਹੈ। ਇਸ ਨੂੰ ਆਪਾਂ ਸੀਰੀਅਸ ਤਰੀਕੇ ਨਾਲ ਸੁਲਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਹਾਡੇ ਕੁਝ ਸਵਾਲਾਂ ਦੇ ਜਵਾਬ ਹੈ, ਉਹ ਮੈਂ ਦੇਣਾ ਚਾਹੂੰਗਾ। ਸ਼ਾਇਦ ਮੈਨੂੰ ਲੱਗਦਾ ਵੀ ਉਸ ਤੋਂ ਬਾਅਦ ਤੁਹਾਡੇ ਮਾਈਂਡ ਤੋਂ ਬਹੁਤ ਸਾਰਾ ਪ੍ਰੈਸ਼ਰ, ਇੱਕ ਤੁਹਾਡੀ ਸਮੱਸਿਆ ਜਿਹੜੀ ਉਹ ਉਸ ਦੀ ਕੋਈ ਉਹ ਕਲੀਅਰ ਹੋ ਜਾਊਗੀ ਕਿਸੇ ਹੱਦ ਤੱਕ। ਹੁਣ ਤੁਹਾਡੇ ਮਨ ਦੇ ਵਿੱਚ ਸਵਾਲ ਇਹ ਚੱਲੀ ਜਾਂਦਾ ਵੀ ਸਰ, ਪੰਜਾਬੀ ਦੀ ਵੈਕੈਂਸੀ ਕਿਉਂ ਨਹੀਂ? ਤੇ ਪਰ ਮੇਰਾ ਇੱਕ ਸਵਾਲ ਹੈ ਵੀ ਵੈਕੈਂਸੀ ਤਾਂ ਪੁੱਤ ਉਰਦੂ ਦੀ ਵੀ ਨਹੀਂ ਹੈਗੀ ਵਿੱਚ, ਵੈਕੈਂਸੀ ਤਾਂ ਵਿੱਚ ਗੁਜਰਾਤੀ, ਸਿੰਧੀ, ਇਹ ਵੀ ਤਾਂ ਰਾਜਸਥਾਨ ਦੇ ਵਿੱਚ ਪੰਜਾਬੀ ਦੇ ਨਾਲ ਨਾਲ ਇਹ ਵੀ ਤਾਂ ਤੀਜੀਆਂ ਭਾਸ਼ਾਵਾਂ ਦੇ ਤੌਰ 'ਤੇ ਪੜ੍ਹਾਈਆਂ ਜਾਂਦੀਆਂ, ਜਿਨ੍ਹਾਂ ਦਾ ਮੈਂ ਨਾਂ ਲਿਆ। ਹੁਣ ਗੱਲ ਇਹ ਹੈ ਵੀ ਜਿਹੜੀ ਭਰਤੀ ਆਈ ਹੋਈ ਹੈ, ਉਹ ਹੈਗੀ ਸੰਸਕ੍ਰਿਤ ਸਿੱਖਿਆ ਵਿਭਾਗ ਦੀ। ਸਿੱਖਿਆ ਵਿਭਾਗ ਹੈ ਜਿਹੜਾ, ਉਹ ਦੋ ਪ੍ਰਕਾਰ ਨਾਲ ਕੰਮ ਕਰਦਾ ਹੈ। ਇੱਕ ਤਾਂ ਸੰਸਕ੍ਰਿਤ ਸਿੱਖਿਆ ਵਿਭਾਗ ਹੈ, ਇੱਕ ਹੈਗਾ ਸਮਾਨਿਆ ਸਿੱਖਿਆ ਵਿਭਾਗ। ਉਹਦੇ ਵਿੱਚ ਹੈਗਾ ਪ੍ਰਾਰੰਭਿਕ ਸਿੱਖਿਆ ਵਿਭਾਗ ਹੈ ਜਿਹੜਾ, ਉਹਦੇ ਵਿੱਚ L1 ਦੀ ਵੈਕੈਂਸੀ ਆਈ ਹੈ ਇਕੱਲੀ, L2 ਦੀ ਨਹੀਂ ਆਈ। ਸੰਸਕ੍ਰਿਤ ਸਿੱਖਿਆ ਵਿਭਾਗ ਦੇ ਵਿੱਚ L1, L2 ਦੋਨਾਂ ਦੀ ਆਈ ਹੈ। ਹੁਣ ਤੁਹਾਡੇ ਮਨ ਦੇ ਵਿੱਚ ਪਹਿਲਾ ਸਵਾਲ, ਜਦੋਂ ਤੁਸੀਂ L2 ਦੀ ਵੈਕੈਂਸੀ ਦੇਖਦੇ ਹੋ ਨਾ ਸੰਸਕ੍ਰਿਤ ਸਿੱਖਿਆ ਵਿਭਾਗ ਦੇ ਵਿੱਚ ਆਈ ਵੀ, ਤੁਸੀਂ ਵੇਖਦੇ ਹੋ ਵੀ ਪੰਜਾਬੀ ਦੀ ਨਹੀਂ ਆਈ। ਤੁਹਾਡਾ ਉੱਥੇ ਇੱਕ ਥੋੜ੍ਹਾ ਜਿਹਾ ਇੱਕ ਕਾਮਨ ਸੈਂਸ ਆਪਣਾ ਇਹ ਵਰਤੋ ਵੀ ਸੰਸਕ੍ਰਿਤ ਸਿੱਖਿਆ ਵਿਭਾਗ ਦੇ ਵਿੱਚ ਕਿਸੇ ਵੀ ਅਦਰ ਥਰਡ ਲੈਂਗੁਏਜ ਦੀ ਵੈਕੈਂਸੀ ਨਹੀਂ ਆਉਂਦੀ। ਹਿੰਦੀ, ਅੰਗਰੇਜ਼ੀ ਪਹਿਲੀ ਤੇ ਦੂਜੀ ਭਾਸ਼ਾ, ਇਹਨਾਂ ਦੀ ਵੈਕੈਂਸੀ ਆਊਗੀ। ਉਹਦੇ ਨਾਲ ਮਤਲਬ ਜਿਹੜੀ ਕੋਈ SST ਜਾਂ ਕੋਈ ਤੁਹਾਡਾ ਸਬਜੈਕਟ ਬਣਦਾ, ਹੋਰ ਵੀ ਕੋਈ ਜਿਹੜਾ L2 'ਚ ਬਣਦਾ, ਹਿੰਦੀ ਬਣਦਾ ਹੈ ਨਾ, ਹਾਂ, ਅੰਗਰੇਜ਼ੀ, ਇਹਨਾਂ ਦੇ ਮੈਂ ਨਾਮ ਲੈ ਹੀ ਚੁੱਕਿਆ, ਇਹ ਆਉਂਦੀ ਹੈ। ਅਤੇ ਜਿਹੜਾ ਹੁੰਦਾ ਸਮਾਨਿਆ ਸਿੱਖਿਆ ਵਿਭਾਗ, ਉਹਦੇ ਵਿੱਚ ਆਉਂਦੀ ਹੁੰਦੀ ਹੈ। ਜਿਹੜੀਆਂ ਮਤਲਬ ਜਿੰਨੀਆਂ ਵੀ ਥਰਡ ਲੈਂਗੁਏਜ ਨਾ, ਉਹ ਸਾਰੀਆਂ ਦੀ ਭਰਤੀ ਸਮਾਨਿਆ ਸਿੱਖਿਆ ਵਿਭਾਗ ਦੇ ਵਿੱਚ ਆਉਂਦੀ ਹੈ। ਉਹਦੇ ਵਿੱਚ ਨਾਲ ਸੰਸਕ੍ਰਿਤ ਦੀ ਵੀ ਅੱਡ ਆਉਂਦੀ ਹੈ। ਮਤਲਬ ਸੰਸਕ੍ਰਿਤ ਦੀ ਵੈਕੈਂਸੀ ਦੋ ਜਗ੍ਹਾ 'ਤੇ ਆਉਂਦੀ ਹੈ। ਇੱਕ ਸੰਸਕ੍ਰਿਤ ਸਿੱਖਿਆ ਵਿਭਾਗ ਦੇ ਵਿੱਚ ਖੁਦ ਦੇ ਵਿੱਚ ਤਾਂ ਆਉਂਦੀ ਆਉਂਦੀ ਹੈ, ਸਮਾਨਿਆ ਸਿੱਖਿਆ ਵਿਭਾਗ ਦੇ ਵਿੱਚ ਵੀ ਸੰਸਕ੍ਰਿਤ ਦੀਆਂ ਵੈਕੈਂਸੀਆਂ ਹੁੰਦੀਆਂ। ਹੁਣ ਤੁਹਾਡੀ ਗੱਲ ਕਲੀਅਰ ਹੋ ਗਈ, ਜ਼ਿਹਨ ਦੇ ਵਿੱਚ ਆ ਗਈ ਵੀ ਸੰਸਕ੍ਰਿਤ ਪੰਜਾਬੀ ਬੇਮੇਲ ਹੋ ਗਈ ਨਾ ਗੱਲ, ਵੀ ਸੰਸਕ੍ਰਿਤ ਸਿੱਖਿਆ ਵਿਭਾਗ ਦੇ ਵਿੱਚ ਪੰਜਾਬੀ ਦੀਆਂ ਸੀਟਾਂ ਕਿਵੇਂ ਆਉਣਗੀਆਂ, ਦੱਸੋ ਯਾਰ ਤੁਸੀਂ। ਹੁਣ ਤੁਹਾਡੇ ਮਨ ਦੇ ਵਿੱਚ ਦੂਜੀ ਗੱਲ ਹੈ ਵੀ ਸਰ, ਫਿਰ ਆਈਆਂ ਨਹੀਂ, L2 ਦੀਆਂ ਸੀਟਾਂ ਨਹੀਂ ਆਈਆਂ ਸਮਾਨਿਆ ਸਿੱਖਿਆ ਵਿਭਾਗ ਦੇ ਵਿੱਚ। ਇਹਦੇ ਪਿੱਛੇ ਇਹ ਰੀਜਨ ਆ ਬੱਚਿਓ, ਪਿਛਲੇ 5 ਸਾਲਾਂ ਤੋਂ DPC ਨਹੀਂ ਹੋਏਗੀ। DPC ਦਾ ਮਤਲਬ ਸਮਝ ਲਓ ਪਹਿਲਾਂ ਤਾਂ, ਮਤਲਬ ਪ੍ਰਮੋਸ਼ਨ ਨਹੀਂ ਹੋਏਗੀ। ਥਰਡ ਗ੍ਰੇਡ ਟੀਚਰਸ ਹੈ ਨਾ ਜਿਹੜੇ ਸਾਡੇ, ਉਹਨਾਂ ਦੇ ਪ੍ਰਮੋਸ਼ਨ ਨਹੀਂ ਹੋਏਗੇ ਯਾਰ। ਪ੍ਰਮੋਸ਼ਨ ਨਹੀਂ ਹੋਏ ਤੇ ਇਸ ਕਰਕੇ ਉਹਨਾਂ ਦੀ ਵੈਕੈਂਸੀ ਨਹੀਂ ਆ ਰਹੀ। ਉਹ ਚੱਲਣ ਡਿਆ ਮਾਮਲਾ ਕੋਰਟ ਦੇ ਵਿੱਚ। ਹੁਣ ਕੋਰਟ ਦੇ ਵਿੱਚੋਂ ਕਲੀਅਰ ਹੋਵੇ ਤਾਂ ਉਹ ਕੋਰਟ ਦੇ ਵਿੱਚੋਂ ਜਦੋਂ ਕਲੀਅਰ ਹੋਊਗਾ, ਫਿਰ ਜਿਹੜਾ ਸਿੱਖਿਆ ਵਿਭਾਗ ਹੈ ਉਹਨੂੰ ਕਲੀਅਰ ਹੋਊਗਾ ਵੀ ਸਾਡੇ ਕੋਲੇ ਸਮਾਨਿਆ ਸਿੱਖਿਆ ਵਿਭਾਗ ਦੇ ਵਿੱਚ L2 ਦੀਆਂ ਇੰਨੀਆਂ ਸੀਟਾਂ ਖਾਲੀ ਹੋਈਆਂ।
ਤੇ ਉਹ ਉਹਨਾਂ ਸੀਟਾਂ ਦੀ ਜਾਣਕਾਰੀ ਅੱਗੇ ਉਹਨਾਂ ਨੂੰ ਜਿਵੇਂ ਭੇਜਦਾ ਜਿਨ੍ਹਾਂ ਨੇ ਤੁਹਾਡਾ ਪੇਪਰ ਲੈਣਾ, ਰਾਜਸਥਾਨ ਕਰਮਚਾਰੀ ਚਯਨ ਬੋਰਡ ਨੂੰ ਭੇਜੂਗਾ, ਫਿਰ ਕਰਮਚਾਰੀ ਚਯਨ ਬੋਰਡ ਉੱਤੇ ਭਰਤੀ ਕੱਢੂਗਾ। ਹੁਣ ਅਲੋਕ ਰਾਜ ਨੂੰ ਸੁਪਨਾ ਥੋੜ੍ਹਾ ਆਈ ਜਾਂਦਾ ਵੀ ਮੈਂ ਕਿੰਨੀਆਂ, ਮਤਲਬ ਕਿੰਨਿਆਂ ਤੇ ਭਰਤੀ ਕਰਨੀ ਹੈ। ਸਮਾਨਿਆ ਸਿੱਖਿਆ ਵਿਭਾਗ ਦੀ ਗੱਲ ਕਰ ਰਿਹਾ ਮੈਂ, ਸਮਾਨਿਆ ਸਿੱਖਿਆ ਵਿਭਾਗ ਦੀ ਭਰਤੀ ਆਈ ਨਹੀਂ ਗੀ। ਤੁਸੀਂ ਇਕੱਲੀ ਪੰਜਾਬੀ ਨੂੰ ਰੋਈ ਜਾਂਦੇ ਆ, ਪੂਰੇ ਦੀ ਵੀ ਸਮਾਨਿਆ ਸਿੱਖਿਆ ਵਿਭਾਗ ਦੀ ਨਹੀਂ ਆਈ ਗੀ। ਵੀ DPC ਸਾਰੇ ਸਬਜੈਕਟਾਂ ਦੀ ਹੋਣੀ ਹੈ, ਇਕੱਲੀ ਪੰਜਾਬੀ ਦੀ ਥੋੜ੍ਹਾ ਅੜੀ ਖੜੀ ਹੈ। DPC ਸਾਰੇ ਸਬਜੈਕਟਾਂ ਦੀ ਹੋਣੀ ਹੈ, ਸਾਰਿਆਂ ਦੀ ਅੜੀ ਖੜੀ ਹੈ ਮਤਲਬ, ਕਿਉਂਕਿ ਐਡੀਸ਼ਨਲ ਦਾ ਕਰਕੇ ਕਈਆਂ ਨੇ ਆਪਣਾ ਸਬਜੈਕਟ ਜੁੜਵਾਇਆ ਜਿਵੇਂ ਬਾਅਦ ਦੇ ਵਿੱਚ ਐਡੀਸ਼ਨਲ ਕਰਕੇ, ਜਿਵੇਂ ਇੱਕ ਐਡੀਸ਼ਨਲ ਦਾ ਉਹ ਵੀ ਚੱਲੀ ਜਾਂਦਾ ਨਾ, ਪਿਛਲੀ ਵਾਰ ਜਿਹੜੇ ਪੰਜਾਬੀ ਦੇ ਵਿੱਚ ਜਾਂ ਹੋਰ ਕਿਸੇ ਵਿਸ਼ਿਆਂ ਦੇ ਵਿੱਚ ਐਡੀਸ਼ਨਲ ਸਿਲੈਕਟ ਹੋਏ ਸੀ, ਉਹਨਾਂ ਨੂੰ ਹਜੇ ਤੱਕ ਜੁਆਇਨਿੰਗ ਨਹੀਂ ਦਿੱਤੀ, ਉਹ ਮਸਲਾ ਵੀ ਚੱਲੀ ਜਾਂਦਾ, ਇਹ ਵੀ ਮਸਲਾ ਚੱਲੀ ਜਾਂਦਾ, ਇਕੱਠੇ ਚੱਲੀ ਜਾਂਦੇ। ਇਹ ਕੀ ਪਤਾ ਅੱਜ ਹੋ ਜੇ ਕਲੀਅਰ ਹੋਣ ਨੂੰ, ਕੱਲ੍ਹ ਨੂੰ ਹੋ ਜੇ, ਹੋਵੇ ਨਾ ਤਾਂ ਮਹੀਨਾ ਨਾ ਹੋਵੇ। ਜਿੰਨਾ ਚਿਰ ਇਹ ਕਲੀਅਰ ਨਹੀਂ ਹੁੰਦਾ ਸੁਪਰੀਮ ਕੋਰਟ ਦੇ ਵਿੱਚੋਂ ਇਹ ਮਸਲਾ, ਓਨਾ ਚਿਰ ਤੁਹਾਨੂੰ L2 ਦੀ ਵੈਕੈਂਸੀ ਨਹੀਂ ਆਊਗੀ। ਇਕੱਲੀ ਪੰਜਾਬੀ ਨੂੰ ਕਿਉਂ ਕਰੀ ਜਾਂਦੇ ਯਾਰ ਤੁਸੀਂ? ਉਰਦੂ ਦੀ ਵੀ ਨਹੀਂ ਆਏਗੀ, ਉਹ ਭਰਾਵੋ ਸਿੰਧੀ ਦੀ ਵੀ ਨਹੀਂ ਆਏਗੀ, ਇਹ ਗੁਜਰਾਤੀ, ਇਹ ਭਾਸ਼ਾਵਾਂ ਵੀ ਤਾਂ ਲੱਗਦੀਆਂ, ਇਹਨਾਂ ਦੀ ਵੀ ਨਹੀਂ ਆਏਗੀ, ਉਹ ਵੀ ਤਾਂ ਬੈਠੇ ਪੜ੍ਹੀ ਜਾਂਦੇ ਆ। ਤੁਸੀਂ ਯਾਰ, ਤੁਸੀਂ ਹਰ ਗੱਲ ਨੂੰ ਮਤਲਬ ਤੁਹਾਨੂੰ ਐ ਹੋ ਜਾਂਦਾ ਵੀ ਤੁਹਾਨੂੰ ਜੇ ਭਟਕਾਉਣਾ ਹੋਵੇ ਨਾ ਪੰਜਾਬੀ ਦੇ ਵਿਦਿਆਰਥੀਆਂ ਨੂੰ, ਸੌਖੀ ਜਿਹੀ ਗੱਲ ਹੈ, ਕਿਸੇ ਤੋਂ ਲੰਡੂ ਜਿਹਾ ਟਵੀਟ ਕਰਾ ਦਿਓ ਜਾਂ ਊਂ ਹੀ ਕਿਸੇ ਤੋਂ ਬਿਆਨ ਦਵਾ ਦਿਓ, ਤੁਸੀਂ ਉਦੋਂ ਹੀ ਤ੍ਰਭਕ ਜਾਂਦੇ ਹੋ ਤੇ ਤੁਸੀਂ ਉਦੋਂ ਹੀ ਦਾਣਾ ਪਾਣੀ ਛੱਡ ਦਿੰਦੇ ਹੋ ਵੀ ਆਹ ਕੀ ਹੋ ਗਿਆ ਸਾਡੇ ਨਾਲ, ਹਾਏ ਆਹ ਕੀ ਹੋਇਆ। ਕੁਛ ਨਹੀਂ ਹੋਇਆ ਗਾ ਤੁਹਾਡੇ ਨਾਲ, ਤਿਆਰੀ ਕਰ ਲਓ ਚੁੱਪ ਕਰਕੇ। ਇਹ ਗੱਲ ਅੱਡ ਹੈ ਵੀ ਆ ਹੁਣ ਜਿਵੇਂ ਹੁਣ ਇਹ ਕਹਿ ਰਹੇ ਆ ਅਲੋਕ ਰਾਜ ਸਾਹਿਬ ਵੀ 7 ਨਵੰਬਰ ਤੱਕ ਅਸੀਂ ਵਿਸਤ੍ਰਿਤ ਵਿਗਿਅਪਤੀ ਜਾਰੀ ਕਰਾਂਗੇ, ਤੇ ਜਦੋਂ ਉਸ ਤੋਂ ਪਹਿਲਾਂ ਜੇ ਮੰਨ ਲਓ ਵੀ ਸੁਪਰੀਮ ਕੋਰਟ ਦਾ ਮਸਲਾ ਕਲੀਅਰ ਨਹੀਂ ਹੁੰਦਾ ਗਾ, ਉਹ ਕੋਰਟ ਦੇ ਵਿੱਚ DPC ਵਾਲਾ, DPC ਹੁੰਦੀ ਨਹੀਂ, ਥਰਡ ਗ੍ਰੇਡ ਤੋਂ ਸੈਕਿੰਡ ਗ੍ਰੇਡ ਪ੍ਰਮੋਸ਼ਨ ਹੁੰਦੇ ਹੀ ਨਹੀਂ, ਥਰਡ ਗ੍ਰੇਡ ਦੀਆਂ ਸੀਟਾਂ L2 ਦੀਆਂ ਸਮਾਨਿਆ ਸਿੱਖਿਆ ਵਿਭਾਗ ਦੀਆਂ ਖਾਲੀ ਹੋਣਗੀਆਂ ਹੀ ਨਹੀਂ, ਵਿਭਾਗ ਕੋਲੇ ਉਹਦੀ ਜਾਣਕਾਰੀ ਹੋਊਗੀ ਨਹੀਂ, ਵਿਭਾਗ ਕਿੱਥੋਂ ਬੋਰਡ ਨੂੰ ਭੇਜ ਦੂਗਾ ਜਾਣਕਾਰੀ ਕਿੱਥੋਂ, ਜਦੋਂ ਹੈ ਹੀ ਕੁਛ ਨਹੀਂ, ਕੀ ਭੇਜੇ ਉਹ? ਉਹਦੇ ਕੋਲੇ ਹੈ ਹੀ ਕੁਛ ਨਹੀਂ, ਸਾਰਾ ਕੁਛ ਤਾਂ ਕੋਰਟ ਦੇ ਹਵਾਲੇ 'ਚ ਹੈ। ਕੋਰਟ ਦੇ ਵਿੱਚ ਜਦੋਂ ਡਿਸੀਜਨ ਆ ਜਾਊਗਾ ਵੀ ਐਡੀਸ਼ਨਲ ਦੇ ਵਿੱਚ ਵੀ DPC ਹੋ ਸਕਦੀ ਹੈ ਕਿ ਨਹੀਂ, ਇਹ ਚੱਲ ਰਿਹਾ ਮਸਲਾ। ਹੋਣ ਨੂੰ ਅੱਜ ਕਲੀਅਰ ਹੋ ਜੇ, ਹੋਣ ਨੂੰ ਮਹੀਨਾ ਨਾ ਹੋਵੇ, ਹੋਣ ਨੂੰ 2 ਮਹੀਨੇ ਨਾ ਹੋਵੇ, ਵੈਕੈਂਸੀ ਉਸ ਤੋਂ ਬਾਅਦ ਆ ਜਾਊਗੀ। ਬਸ ਗੱਲ ਇਹ ਹੈ ਵੀ ਸਮਾਨਿਆ ਸਿੱਖਿਆ ਵਿਭਾਗ ਦੀ ਵੀ ਇਹਦੇ ਨਾਲ ਨਾ ਹੋਊਗੀ ਤਾਂ, ਤੇ ਜੇ ਉਸ ਤੋਂ ਪਹਿਲਾਂ ਜਿਵੇਂ ਅਲੋਕ ਰਾਜ ਸਾਹਿਬ ਨੇ ਕਿਹਾ ਵੀ ਅਸੀਂ 7 ਨਵੰਬਰ ਤੱਕ ਇਹਦੀ ਵਿਗਿਅਪਤੀ ਜਾਰੀ ਕਰਾਂਗੇ, ਇਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਹੋ ਸਕਦਾ। ਮੇ ਬੀ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਵੇ ਵੀ ਉਸ ਤੋਂ ਪਹਿਲਾਂ ਪਹਿਲਾਂ ਮਤਲਬ ਇਹਦਾ DPC ਵਾਲਾ ਜਿਹੜਾ ਕੋਈ ਹੈਗਾ, ਇਹ ਜਿਹੜਾ ਕੋਰਟ ਦੇ ਵਿੱਚ ਚੱਲ ਰਿਹਾ ਮਸਲਾ, ਉਹ ਕਲੀਅਰ ਹੋਣ ਦੇ ਚਾਂਸ ਹੋਣ, ਉਹਨਾਂ ਨੇ ਉਸ ਕਰਕੇ ਇਹ ਤਰੀਕ, ਤੇ ਜੇ ਨਾ ਹੋਊਗਾ ਕਲੀਅਰ ਤਾਂ ਵੀ ਕੋਈ ਦਿੱਕਤ ਨਹੀਂ, ਉਹਨਾਂ ਨੂੰ ਕਦੇ ਤਾਂ ਕੱਢਣੀ ਪਊਗੀ ਭਰਤੀ। ਐ ਥੋੜ੍ਹਾ ਵੀ ਉੱਧਰੋਂ ਸੀਟਾਂ ਖਾਲੀ ਹੋ ਜਾਣਗੀਆਂ ਤੇ ਸੀਟਾਂ ਖਾਲੀ ਥੋੜ੍ਹਾ ਰਹਿਣ ਦੇਣਗੇ। ਵਿਭਾਗ ਤਾਂ ਉਦੋਂ ਹੀ ਭੇਜ ਦੂਗਾ ਉਹਨੂੰ, ਕਰਮਚਾਰੀ ਚਯਨ ਬੋਰਡ ਨੂੰ, ਵੀ ਆਹ ਚੱਕੋ ਵੀ ਸਾਡੇ ਕੋਲ ਆਹ ਸੀਟਾਂ ਖਾਲੀ ਪਈਆਂ ਤੇ ਭਰਤੀ ਕੱਢੋ ਤੁਸੀਂ, ਅਸਾਮੀਆਂ ਦਿਓ, ਉਹਨਾਂ ਨੂੰ ਦੇਣੀ ਪਊਗੀ ਅਸਾਮੀ, ਅੱਡ ਆ ਜੂਗੀ ਬਸ ਉਹਦੇ ਤੋਂ। ਗੱਲ ਤਾਂ ਇੰਨੀ ਹੈ, ਤੁਸੀਂ ਯਾਰ ਉਹਦੇ ਵਿੱਚੋਂ ਸੰਸਕ੍ਰਿਤ ਸਿੱਖਿਆ ਵਿਭਾਗ ਦੇ ਵਿੱਚੋਂ ਪੰਜਾਬੀ ਦੀਆਂ ਸੀਟਾਂ ਲੱਭੀ ਜਾਂਦੇ, ਕਮਾਲ ਕਰੀ ਜਾਂਦੇ ਹੋ ਯਾਰ ਤੁਸੀਂ। ਐ ਨਾ ਕਰੋ ਪੁੱਤ, ਥੋੜ੍ਹਾ ਜਿਹਾ ਦਿਮਾਗ ਹੈ, ਥੋੜ੍ਹਾ ਜਿਹਾ ਕਾਮਨ ਸੈਂਸ ਲਾਓ ਆਪਣਾ।
ਜ਼ਰੂਰੀ ਹੈ ਇਹ ਥੋੜ੍ਹਾ ਜਿਹਾ ਚੀਜ਼ਾਂ ਨੂੰ, ਕਈ ਚੀਜ਼ਾਂ ਨੂੰ ਹੱਲ ਕਰਨਾ ਸਿੱਖੋ। ਤੁਸੀਂ ਤਾਂ ਪਹਿਲਾਂ ਦਿਮਾਗ ਪਹਿਲਾਂ ਤੇ ਛੱਡ ਕੇ ਬਹਿ ਗਏ ਹੋ, ਤੁਸੀਂ ਤਾਂ ਸੋਚੀ ਜਾਂਦੇ ਹੋ ਅਸੀਂ SST ਤੋਂ ਤਿਆਰੀ ਕਰ ਲਈਏ। SST ਨੂੰ ਵੀ ਇਹ ਪੰਜਾਬੀ 'ਚ ਤਾਂ ਤੁਹਾਡੇ ਤੋਂ ਚੱਜ ਨਾਲ ਹੋਈ ਨਹੀਂ ਜਾਂਦੀ, SST 'ਚ ਤੁਸੀਂ ਕਿੱਥੋਂ ਤਿਆਰੀ ਕਰ ਲਓਗੇ? ਹੈਂ, ਤੁਸੀਂ ਜਮਾਂ ਹੀ ਹੱਦ ਕਰੀ ਜਾਂਦੇ, ਤੁਸੀਂ ਤਾਂ ਕੱਚੇ ਲਾਈ ਜਾਂਦੇ ਹੋ ਯਾਰ। ਐ ਨਾ ਕਰੋ, ਜਿਹੜਾ ਤੁਹਾਡਾ ਸਬਜੈਕਟ ਚੱਲ ਰਿਹਾ ਇਹਦੇ 'ਚ ਵਧੀਆ ਤਿਆਰੀ ਕਰੋ। ਇੱਕ ਹੋਰ ਗੱਲ ਚਲੋ ਤੁਹਾਨੂੰ ਦੱਸਾਂ, ਤੁਸੀਂ ਕਹਿੰਦੇ ਥਰਡ ਗ੍ਰੇਡ, ਮੈਂ ਤਾਂ ਆਪਣੇ ਵੱਲੋਂ ਪੂਰਾ ਕਲੀਅਰ ਹੈ ਵੀ ਥਰਡ ਗ੍ਰੇਡ ਪੰਜਾਬੀ 'ਚ ਭਰਤੀ ਆਊਗੀ ਆਊਗੀ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜਿਵੇਂ ਹੀ ਆਪਣੇ ਹੁੰਦੀ ਹੈ ਉੱਧਰੋਂ ਕੋਰਟ ਦੇ ਵਿੱਚ, ਕੋਰਟ 'ਤੇ ਡਿਪੈਂਡ ਕਰਦਾ, ਅਲੋਕ ਰਾਜ ਕੀ ਕਰੇ ਵਿਚਾਰਾ ਯਾਰ। ਤੁਸੀਂ ਇੰਨੀ ਗੱਲ ਹੀ ਨਹੀਂ ਸਮਝ ਰਹੇ ਵੀ ਕੋਰਟ ਦੀਆਂ ਤਰੀਕਾਂ 'ਤੇ ਡਿਪੈਂਡ ਕਰਦਾ। ਤੇ ਕੋਰਟ ਦੀਆਂ ਤਰੀਕਾਂ ਤੁਸੀਂ ਸੁਣਿਆ ਨਹੀਂ ਸਨੀ ਦਿਓਲ ਦਾ ਡਾਇਲੋਗ ਵੀ तारीख पे तारीख, तारीख पे तारीख मिलती रही है, लेकिन इंसाफ नहीं मिला। ਇਨਸਾਫ ਨਹੀਂ ਮਿਲ ਰਿਹਾ ਹਜੇ ਯਾਰ, ਕੋਈ ਨਹੀਂ, ਠਹਿਰ ਕੇ ਮਿਲ ਜੂਗਾ। ਤੁਸੀਂ ਸਬਰ ਰੱਖਣਾ ਤਾਂ ਸਿੱਖ ਲਓ, ਸਬਰ ਰੱਖਿਆ ਕਰੋ, ਕਿਉਂਕਿ ਜਿਹੜੀ ਭਰਤੀ ਹੈ ਨਾ, ਜਿਹੜੀ ਕੋਈ ਮਿਹਨਤ ਹੈ, ਜਿਹੜੀ ਕੋਈ ਤਿਆਰੀ ਹੈ, ਉਹ ਤੁਹਾਡਾ ਸਬਰ ਪਰਖਦੀ ਹੁੰਦੀ ਹੈ। ਇਸ ਮੌਕੇ ਤਾਂ ਤੁਸੀਂ ਸਬਰ ਛੱਡ ਕੇ ਬਹਿ ਗਏ, ਤੁਸੀਂ ਤਾਂ ਕਿਤਾਬਾਂ ਛੱਡ ਕੇ ਬਹਿ ਗਏ, ਤੁਸੀਂ ਤਾਂ ਪੰਜਾਬੀ ਵਾਲੀਆਂ ਕਿਤਾਬਾਂ ਅਲਮਾਰੀ 'ਚ ਲੁਕੋਤੀਆਂ ਚੱਕ ਕੇ। ਐ ਨਹੀਂ ਕਰਨਾ ਗਾ, ਉਹਨਾਂ ਨੂੰ ਕੱਢੋ, ਉਹਨਾਂ ਨੂੰ ਪੜ੍ਹਨਾ ਸ਼ੁਰੂ ਕਰੋ। ਇੱਕ ਗੱਲ ਹੋਰ ਹੈ, ਚਲੋ ਮੰਨ ਲਓ ਵੀ ਥਰਡ ਗ੍ਰੇਡ ਦੀ ਭਰਤੀ ਹੈ ਜਿਹੜੀ, ਇਹਦੇ ਵਿੱਚ L2 ਸਮਾਨਿਆ ਸਿੱਖਿਆ ਵਿਭਾਗ ਦੀ ਗੱਲ ਕਰ ਰਿਹਾ ਮੈਂ, ਇਕੱਲੀਆਂ ਪੰਜਾਬੀ ਨਹੀਂ। ਪਹਿਲਾਂ ਇਹ ਗੱਲ ਦਿਮਾਗ 'ਚੋਂ ਕੱਢੋ, ਇਹਨੂੰ ਬਾਹਰ ਕੱਢੋ, ਦਿਮਾਗ ਨੂੰ ਧੋਵੋ ਆਪਦੇ ਨੂੰ, ਠੀਕ ਹੈ। ਪਹਿਲਾਂ ਇਹ ਦਿਮਾਗ 'ਚੋਂ ਕੱਢੋ ਵੀ ਇਕੱਲੀਆਂ ਪੰਜਾਬੀ ਦੀਆਂ ਸੀਟਾਂ ਨਹੀਂ ਓਏ, ਉਹ ਭਰਾਵੋ ਉਰਦੂ ਦੀਆਂ, ਸਿੰਧੀ ਦੀਆਂ, ਗੁਜਰਾਤੀ, ਇਹ ਵੀ ਤਾਂ ਸੀਟਾਂ ਆਉਂਦੀਆਂ, ਇਹ ਨਹੀਂ ਆਈਆਂ ਹੀ ਨਹੀਂ ਯਾਰ। ਤੁਸੀਂ ਇਹ ਸਮਾਨਿਆ ਸਿੱਖਿਆ ਵਿਭਾਗ ਦੀ ਭਰਤੀ ਨਹੀਂ ਆਈਗੀ, ਤੁਸੀਂ ਉਹਦੇ ਵਿੱਚੋਂ ਪੰਜਾਬੀ ਦੀਆਂ ਸੀਟਾਂ ਲੱਭੀ ਜਾਂਦੇ ਹੋ। ਮੈਂ ਕਿੰਨੀ ਕੁ ਵਾਰੀ ਤੁਹਾਨੂੰ ਗੱਲ ਸਮਝਾਵਾਂ ਇਹ? ਇਸ ਕਰਕੇ ਤੁਸੀਂ ਰਿਲੈਕਸ ਹੋ ਕੇ ਤਿਆਰੀ ਕਰੋ, ਕੋਈ ਨਹੀਂ, ਪੇਪਰ ਲੇਟ ਹੋ ਜਾਊਗਾ, ਬਾਅਦ ਚ ਆ ਜੂਗੀ ਭਰਤੀ ਇਹਦੀ, ਅੱਡ ਹੋ ਜੂ, ਕੀ ਦਿੱਕਤ ਹੈ ਫਿਰ? ਉਹ ਵੀ ਤਾਂ ਸੂਝਵਾਨ ਬੰਦੇ, ਉਹ ਵੀ ਤਾਂ ਸਿਆਣੇ ਹੀ ਆ ਵੀ ਉਹਨਾਂ ਨੂੰ ਪਤਾ ਹੈ ਵੀ ਸਮਾਨਿਆ ਸਿੱਖਿਆ ਵਿਭਾਗ 'ਚ L1 'ਚ ਕੋਈ ਦਿੱਕਤ ਨਹੀਂ, ਪ੍ਰਮੋਸ਼ਨ ਵਾਲਾ ਚੱਕਰ ਹੁੰਦਾ ਹੀ ਨਹੀਂਗਾ। ਉਹਨਾਂ ਨੇ ਚੱਕ ਕੇ ਕੱਢਤੀ L1 ਦੀ ਸਮਾਨਿਆ ਸਿੱਖਿਆ ਵਿਭਾਗ 'ਚ। L2 ਦਾ ਮਸਲਾ ਚੱਲੀ ਜਾਂਦਾ ਸੁਪਰੀਮ ਕੋਰਟ ਦੇ ਵਿੱਚ ਯਾਰ, ਉਹ ਕਿਵੇਂ ਕੱਢ ਦੇਣ ਭਰਤੀ ਵਿਚਾਰੇ? ਹੱਦ ਹੋ ਗਈ, ਉਹਨਾਂ ਨੇ ਡਾਂਗਾਂ ਖਾਣੀਆਂ ਭਰਤੀ ਕੱਢ ਕੇ। ਤੁਸੀਂ ਯਾਰ ਸਿਰਾ ਹੀ ਕਰਾਈ ਜਾਂਦੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਕਿੰਨੀ ਗਿਣਤੀ ਦੇ ਵਿੱਚ ਕਿੰਨੀਆਂ ਅਸਾਮੀਆਂ ਖਾਲੀ ਹੈ, ਕਿਹੜੇ ਵਿਸ਼ੇ ਦੀਆਂ ਕਿੰਨੀਆਂ, ਕਿਹੜੀ ਭਾਸ਼ਾ ਦੀਆਂ ਕਿੰਨੀਆਂ, ਪਤਾ ਹੀ ਨਹੀਂ ਉਹਨਾਂ ਨੂੰ। ਸਮਾਨਿਆ ਸਿੱਖਿਆ ਵਿਭਾਗ ਦੇ ਵਿੱਚ SST ਦੀਆਂ ਸੀਟਾਂ ਕਿੰਨੀਆਂ ਖਾਲੀ ਹੈ, ਸਮਾਨਿਆ ਸਿੱਖਿਆ ਵਿਭਾਗ ਦੇ ਵਿੱਚ ਪੰਜਾਬੀ ਦੀਆਂ ਕਿੰਨੀਆਂ ਖਾਲੀ, ਉਹ ਕਲੀਅਰ ਹੋਊਗਾ ਉਹਦੇ 'ਤੇ ਵੀ ਸੁਪਰੀਮ ਕੋਰਟ ਦਾ ਮਸਲਾ ਕੀ ਹੈ, ਉਹਦੇ ਅਨੁਸਾਰ ਹੈ ਗੱਲ ਸਾਰੀ ਵੀ ਉਹ ਕਿਹੜੇ 'ਚ ਮਤਲਬ ਕਿਹਨੂੰ ਪ੍ਰਮੋਸ਼ਨ ਕਿਹੜੇ 'ਚ ਦਿੰਦਾ। ਉਹ ਪ੍ਰਮੋਸ਼ਨ ਜਿਵੇਂ ਹੋਊਗਾ, DPC ਜਿਵੇਂ ਕਲੀਅਰ, ਉਸ ਤੋਂ ਬਾਅਦ ਥਰਡ ਗ੍ਰੇਡ ਦੀਆਂ ਸੀਟਾਂ ਖਾਲੀ, ਤੇ ਉਹ ਖਾਲੀ ਥੋੜ੍ਹਾ ਰੱਖੀ ਛੱਡੂਗਾ ਹੁਣ ਵਿਭਾਗ, ਸਿੱਖਿਆ ਵਿਭਾਗ ਖਾਲੀ ਥੋੜ੍ਹਾ ਰੱਖੀ ਛੱਡੂਗਾ, ਐ ਥੋੜ੍ਹਾ ਹੋਊਗਾ। ਤੁਸੀਂ ਵੀ ਸਿਆਣੇ ਹੋ, ਸੂਝਵਾਨ ਹੋ, ਉਸ ਦੀ ਜਾਣਕਾਰੀ ਉਹਨੂੰ ਦੇਊਗਾ, ਬੋਰਡ ਨੂੰ ਭੇਜੂਗਾ ਜਾਣਕਾਰੀ ਵੀ ਆਹ ਵੀ ਚੱਕੋ ਵੀ ਇਹਦੇ 'ਤੇ ਭਰਤੀ ਕੱਢੋ ਤੁਸੀਂ, ਭਰਤੀ ਆ ਜੂਗੀ ਪੰਜਾਬੀ ਦੀ। ਫਿਰ ਤੁਸੀਂ ਕਹੀ ਜਾਂਦੇ ਸਰ ਕਿੰਨੀਆਂ ਸੀਟਾਂ, ਕਿੰਨੀਆਂ ਸੀਟਾਂ। ਬਈ ਸੀਟਾਂ ਤੁਸੀਂ ਇੱਕ ਤਾਂ ਤੁਹਾਡੇ ਤੋਂ ਭਰੀ ਨਹੀਂ ਜਾਂਦੀ, ਇੱਕ 'ਤੇ ਤਾਂ ਤਿਆਰੀ ਕਰੀ ਨਹੀਂ ਜਾਂਦੀ, ਤੇ ਤੁਸੀਂ 50-60 ਕੀ ਕਰੋਗੇ ਯਾਰ ਸੀਟਾਂ? ਸੀਟਾਂ ਆ ਜਾਣਗੀਆਂ, ਸੀਟਾਂ ਆਉਣਗੀਆਂ। ਜਿਹੜਾ ਤਾਂ ਤਿਆਰੀ ਕਰ ਰਿਹਾ ਚੱਜ ਨਾਲ ਬੰਦਿਆਂ ਵਾਂਗੂ, ਉਹਦੇ ਵਾਸਤੇ ਤਾਂ ਸੀਟਾਂ ਹੀ ਸੀਟਾਂ ਹੈ।
ਤੇ ਜਿਹੜਾ ਨਹੀਂ ਕਰ ਰਿਹਾ, ਜਿਹੜਾ ਸੀਟਾਂ ਦਾ ਹੀ ਪੁੱਛੀ ਜਾਂਦਾ ਵੀ ਕਿੰਨੀਆਂ ਆਉਣਗੀਆਂ, ਕਿੰਨੀਆਂ ਆਉਣਗੀਆਂ, ਉਹ ਮੁੜ ਕੇ ਰੋਲ ਨੰਬਰ ਵੀ ਲੱਭੂਗਾ ਆਪਣਾ, ਉਹਦਾ ਕੁਛ ਨਹੀਂ ਵੱਟਿਆ ਜਾਣਾ। ਇਸ ਕਰਕੇ ਤੁਸੀਂ ਜੇ ਤਿਆਰੀ ਕਰਦੇ ਹੋ, ਸੱਚਮੁੱਚ ਹੀ ਮੈਨੂੰ ਫੋਲੋ ਕਰਦੇ ਹੋ ਦਿਲੋਂ, ਤਾਂ ਮੇਰੀ ਇਹ ਗੱਲ ਮੰਨ ਲਿਓ। ਇੱਕ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ ਵੀ ਤੁਸੀਂ ਇਹਨਾਂ ਚੀਜ਼ਾਂ ਦੇ ਵਿੱਚ ਇਸ ਭੰਬਲ ਭੂਸੇ ਤੋਂ ਬਾਹਰ ਨਿਕਲੋ ਤੇ ਤਿਆਰੀ ਕਰੋ। ਤੇ ਹੁਣ ਤੁਹਾਨੂੰ ਖਾਸ ਕਰਕੇ ਜੀਕੇ ਤੇ ਬਹੁਤ ਧਿਆਨ ਦੇਣਾ ਚਾਹੀਦਾ। ਤੁਸੀਂ ਪਿਛਲੀਆਂ ਗਲਤੀਆਂ ਤੋਂ ਸਿੱਖ ਨਹੀਂ ਰਹੇ ਬਹੁਤਾ ਹਜੇ ਵੀ। ਤੁਹਾਨੂੰ ਜੀਕੇ ਤੇ ਧਿਆਨ ਦੇਣਾ ਚਾਹੀਦਾ। ਜੀਕੇ ਬਹੁਤ ਵਾਰ ਮੈਂ ਦੱਸ ਚੁੱਕਿਆ ਵੀ ਜੀਕੇ ਤੁਹਾਡਾ ਹੋਊਗਾ ਕਿੱਥੋਂ ਕਲੀਅਰ। ਤੁਸੀਂ ਮੇਰੇ ਤੇ ਜੇ ਭਰੋਸਾ ਕਰਦੇ ਹੋ ਨਾ, ਤਾਂ ਇੱਕ ਵਾਰੀ ਫਿਰ ਤੁਹਾਨੂੰ ਦੱਸ ਦਿੰਦਾ ਵੀ ਜੀਕੇ ਕਿੱਥੋਂ ਕਲੀਅਰ ਹੋਊਗਾ। ਜੀਕੇ ਤੁਹਾਡਾ ਹੋਊਗਾ ਸੰਤਵੀਰ ਸਰ ਕੋਲੋਂ ਕਲੀਅਰ। ਸੰਤਵੀਰ ਸਰ YouTube channel ਹੈ ਨਾ ਆਪਣਾ, ਉਹਦੇ ਤੇ ਤੁਸੀਂ ਕਰੋ, ਉਹਦੇ ਤੇ ਉਹਨੂੰ ਲਗਾਤਾਰ ਉਹਨੂੰ ਫੋਲੋ ਕਰਿਆ ਕਰੋ। ਉਹਦੇ ਤੇ ਆ ਹੁਣ ਦੇਖੋ ਐਸਐਸ ਐਜੂਕੇਸ਼ਨ ਜਿਹੜੀ ਐਪ ਹੈ, ਐਪ ਦਾ ਇੱਕ ਹੀ ਵਾਰੀ ਨਾਂ ਲਊਂਗਾ, ਲਿੰਕ ਲੁੰਕ ਨਹੀਂ ਭੇਜਦਾ ਮੈਂ, ਆਪੇ ਲੱਭ ਲਓਗੇ, ਮੈਨੂੰ ਪਤਾ ਤੁਸੀਂ ਸਿਆਣੇ ਹੋ। ਪਲੇ ਸਟੋਰ ਤੇ ਲਿਖਿਓ ਐਸਐਸ ਐਜੂਕੇਸ਼ਨ, ਇੱਕ ਜੀਕੇ ਦੀ ਉਹਦੇ 'ਚੋਂ ਟੈਸਟ ਸੀਰੀਜ਼ ਲਓ ਤੇ ਸਰ ਉਹਦੀ ਸੋਲਿਊਸ਼ਨ ਵਿਆਖਿਆ ਕਰਾਉਂਦੇ ਆ YouTube ਤੇ। ਤੁਸੀਂ ਯਾਰ ਲਾਹੇ ਲਓ ਇਹਨਾਂ ਚੀਜ਼ਾਂ ਦੇ, ਫਰੀ ਵਾਂਗੂ ਹੈ ਸਾਰਾ ਕੁਛ, ਪਤਾ ਨਹੀਂ ਤੁਸੀਂ ਕਿਹੜੀ ਦੁਨੀਆ 'ਚ ਭੱਜੇ ਫਿਰਦੇ ਹੋ। ਪੰਜਾਬੀ ਵਾਲਿਓ, ਜੀਕੇ ਆਪਣਾ ਕਲੀਅਰ ਕਰ ਲਓ, ਪਿਛਲੀਆਂ ਗਲਤੀਆਂ ਤੋਂ ਕੁਛ ਸਿੱਖ ਲਵੋ, ਠੀਕ ਹੈ। ਤੇ ਆਹ ਹੁਣ ਇੱਕ ਗਲਤੀ ਹੋਰ ਨਾ ਰਿਪੀਟ ਕਰੀ ਜਾਓ ਤਿਆਰੀ ਛੱਡ ਕੇ, ਤਿਆਰੀ ਕਰੋ। ਹੁਣ ਇੱਕ ਗੱਲ ਹੋਰ ਹੈ, ਤੁਸੀਂ ਕਹੋ ਸਰ ਅਸੀਂ ਤਿਆਰੀ ਕਰੀ ਜਾਈਏ, ਮੰਨ ਲਓ ਵੈਕੈਂਸੀ ਨਾ ਆਵੇ, ਇਹ ਤਾਂ ਤੁਹਾਡਾ ਵੈਸੇ ਤਾਂ ਸਵਾਲ ਹੈਗਾ ਗਲਤ, ਇਹਦਾ ਜਵਾਬ ਦੇਣਾ ਤਾਂ ਬਣਦਾ ਨਹੀਂ ਗਾ, ਠੀਕ ਹੈ। ਇਹਦੀ ਜਗ੍ਹਾ ਤੇ ਬਣਦੀਆਂ ਤਾਂ ਡਾਂਗਾਂ, ਤੇ ਪਰ ਮੈਂ ਜਵਾਬ ਫਿਰ ਵੀ ਦੇ ਦਿੰਦਾ। ਤੁਸੀਂ ਸੈਕਿੰਡ ਗ੍ਰੇਡ ਵੀ ਤਾਂ ਤੁਸੀਂ ਐਲੀਜੀਬਲ ਹੋ, ਜਿਹੜੇ ਥਰਡ ਗ੍ਰੇਡ ਪੰਜਾਬੀ ਵਾਸਤੇ ਐਲੀਜੀਬਲ ਹੋ, ਸੈਕਿੰਡ ਗ੍ਰੇਡ ਵਾਸਤੇ ਵੀ ਤਾਂ ਐਲੀਜੀਬਲ ਹੈ, ਉਹਨਾਂ ਨੇ ਸੈਕਿੰਡ ਗ੍ਰੇਡ ਵੀ ਤਾਂ ਫਾਰਮ ਭਰਿਆ ਹੋਊਗਾ। ਤੇ ਆਹ ਜਿਹੜਾ ਥਰਡ ਗ੍ਰੇਡ 'ਚ ਜਿਹੜੀ ਤੁਸੀਂ ਪੰਜਾਬੀ ਪੜ੍ਹ ਰਹੇ ਹੋ, ਇਹ ਸੈਕਿੰਡ ਗ੍ਰੇਡ ਦੀ ਬੇਸਿਕ ਹੈ। ਸੈਕਿੰਡ ਗ੍ਰੇਡ ਦਾ ਬੇਸਿਕ ਕਲੀਅਰ ਹੋ ਰਿਹਾ, ਤੁਹਾਡੀ ਤਿਆਰੀ ਤਾਂ ਹੋ ਰਹੀ ਹੈ। ਤੁਹਾਨੂੰ ਕਿਹਨੇ ਕਹਿਤਾ ਤੁਸੀਂ ਤਿਆਰੀ ਨਹੀਂ ਹੋ ਰਹੀ? ਤੁਸੀਂ ਕਿਵੇਂ, ਮਤਲਬ ਕੀ ਕਹਿਣਾ ਚਾਹੁੰਦੇ ਹੋ ਵੀ ਤੁਸੀਂ ਕੋਈ ਐ ਥੋੜ੍ਹਾ ਵੀ ਉੱਧਰੋਂ ਅੱਡ ਪੜ੍ਹਨਾ ਜਾ ਕੇ ਉੱਧਰ ਅੱਡ, ਆਹੀ ਸਾਰਾ ਕੁਛ ਹੈ, ਬਸ ਇਹ ਬੇਸਿਕ ਹੈ, ਥਰਡ ਗ੍ਰੇਡ ਬੇਸਿਕ ਹੈ, ਬੇਸਿਕ ਪੜ੍ਹ ਲਓ, ਓਨੇ ਚਿਰ ਨੂੰ ਕਲੀਅਰ ਹੋ ਜੂਗੀ ਗੱਲ। 7 ਤਰੀਕ ਤੱਕ ਪੂਰੀ ਸਥਿਤੀ ਕਲੀਅਰ ਹੋ ਜੂਗੀ। ਤੇ ਇਹ ਬਿਲਕੁਲ ਨਹੀਂ ਗਾ ਵੀ ਭਰਤੀ ਨਹੀਂ ਆਉਣੀ ਗੀ ਸਮਾਨਿਆ ਸਿੱਖਿਆ ਵਿਭਾਗ ਦੀ, ਆਊਗੀ। ਡੀਪੀਸੀ ਕਲੀਅਰ ਹੁੰਦਿਆਂ ਸਾਰ ਹੀ, ਪ੍ਰਮੋਸ਼ਨ ਹੁੰਦਿਆਂ ਸਾਰ ਹੀ ਭਰਤੀ ਆਊਗੀ, ਵੈਕੈਂਸੀਆਂ ਆਉਣਗੀਆਂ, ਪੰਜਾਬੀ ਦੀਆਂ ਵੈਕੈਂਸੀਆਂ ਵੀ ਆਉਣਗੀਆਂ ਵਿੱਚ। ਤੇ ਮਿੱਤਰੋ ਤਿਆਰੀ ਖਿੱਚ ਲਓ, ਤਿਆਰੀ ਲਗਾਤਾਰ ਕਰਨ ਵਾਲਾ ਹੀ ਲੱਗੂਗਾ। ਤੇ ਦੂਜਾ ਤਾਂ ਜਾਂ ਤਾਂ ਸੀਟਾਂ ਦੀ ਗਿਣਤੀ ਕਰਦਾ ਰਹਿ ਜੂਗਾ ਤੇ ਜਾਂ ਫਿਰ ਲੋਕਾਂ ਦੇ ਬਾਅਦ ਦੇ ਵਿੱਚ ਉਹ ਨੰਬਰ ਇਕੱਠੇ ਕਰਦਾ ਰਹਿ ਜੂਗਾ, ਆਪਦਾ ਅਲੱਗ ਗਰੁੱਪ ਬਣਾ ਕੇ, ਜਿਹਦੇ 'ਚ ਉਹ ਨੰਬਰ ਨੰਬਰ ਖੇਡੂਗਾ ਵੀ ਤੇਰੇ ਕਿੰਨੇ ਆਏ, ਤੇਰੇ ਕਿੰਨੇ ਆਏ, ਮੈਰਿਟ ਮੈਰਿਟ ਖੇਡੂਗਾ। ਇਹਨਾਂ ਚੀਜ਼ਾਂ ਤੋਂ ਬਚੋ। ਆਹ ਜਿਹੜੀਆਂ ਇੱਧਰ ਉੱਧਰ ਦੀਆਂ ਭਟਕਣਾ, ਬਾਹਲੇ ਚੈਨਲ ਫੋਲੋ ਕਰਨ ਦੀ ਲੋੜ ਨਹੀਂ, ਚੁੱਪ ਕਰਕੇ ਆਪਣਾ ਤਿਆਰੀ ਕਰੋ। ਤੁਹਾਨੂੰ ਭਟਕਾਉਣ ਵਾਸਤੇ ਬਹੁਤ ਸਾਰੇ ਚੈਨਲ ਬੈਠੇ ਆ, ਉਹਨਾਂ ਨੂੰ ਤਾਂ ਵਿਊ ਲੈਣੇ ਆ, ਉਹਨਾਂ ਨੂੰ ਵਿਊ ਦਾ ਚੱਕਰ ਹੈ। ਯਾਰ ਤੁਸੀਂ ਸਿੱਧੀ ਗੱਲ ਹੀ ਨਹੀਂ ਸਮਝ ਰਹੇ ਗੇ ਵੀ ਨਾ ਸਿੱਖਿਆ ਵਿਭਾਗ ਦੇ ਹੱਥ 'ਚ ਕੁਛ ਆ, ਨਾ ਵਿਚਾਰੇ ਅਲੋਕ ਰਾਜ ਦੇ। ਮਸਲਾ ਸਰਕਾਰ ਦੇ ਨਾਲ ਚੱਲੀ ਜਾਂਦਾ ਸੁਪਰੀਮ ਕੋਰਟ ਦਾ। ਉਹਨਾਂ ਨੂੰ ਆਪਸ ਦੇ ਵਿੱਚ ਨਜਿੱਠ ਲੈਣ ਦਿਓ, ਭਿੜ ਲੈਣ ਦਿਓ ਉਹਨਾਂ ਨੂੰ ਸਾਨ੍ਹਾਂ ਨੂੰ। ਤੇ ਉਸ ਤੋਂ ਬਾਅਦ ਜਿਹੜਾ ਨਤੀਜਾ ਆਊਗਾ, ਬਸ ਉਹ ਡੀਪੀਸੀ ਜਦੋਂ ਕਲੀਅਰ ਹੋਈ ਤੇ ਤੁਹਾਡੀ ਵੈਕੈਂਸੀ ਆ ਜਾਊਗੀ। ਯਾਰ ਗੱਲ ਸਿੱਧੀ ਜਿਹੀ ਹੈ, ਆਊਗੀ ਕਿ ਨਹੀਂ ਆਈ? ਤੁਸੀਂ ਸੰਸਕ੍ਰਿਤ ਸਿੱਖਿਆ ਵਿਭਾਗ ਦੇ ਵਿੱਚ ਪੰਜਾਬੀ ਦੀ ਸੀਟ ਲੱਭਦੇ ਫਿਰਦੇ ਹੋ।
ਯਾਰ, ਤੁਸੀਂ ਇੰਨੀ ਨਿਆਣਮਤੀ ਕਿੱਥੇ ਤੋਂ ਹੋ ਗਏ? ਕਿੱਥੇ ਤੋਂ ਤੁਸੀਂ, ਮਤਲਬ ਐਡਾ ਛੋਟਾ ਦਿਮਾਗ ਤੁਹਾਡਾ ਹੋ ਗਿਆ? ਇਸ ਨੂੰ ਆਪਣੇ ਖੋਪੜ ਨੂੰ ਥੋੜ੍ਹਾ ਖੋਲ੍ਹੋ, ਇਹਨੂੰ ਚਲਾਓ, ਠੀਕ ਹੈ ਜੀ। ਸੋ ਮਿਲਦੇ ਆ ਜਲਦੀ। ਇਹ ਆਪਣਾ ਚੈਨਲ ਹੈ ਬਾਈ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪੰਜਾਬੀ ਦੇ ਵਿੱਚ ਆਉਣ ਵਾਲੀਆਂ ਜਿੰਨੀਆਂ ਵੀ ਕੋਈ ਵੈਕੈਂਸੀਆਂ ਰਹਿਣਗੀਆਂ ਜਾਂ ਹੋਰ ਵੀ ਕੋਈ ਤਿਆਰੀ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਕਰ ਰਹੇ ਆ, ਠੀਕ ਹੈ, ਤੇ ਉਹਨਾਂ ਨੂੰ ਜ਼ਰੂਰ ਇਹਦੇ ਵਿੱਚ ਆਪਾਂ ਹਰ ਸੰਭਵ ਮਦਦ ਕਰਾਂਗੇ। ਸੋ ਠੀਕ ਹੈ ਜੀ, ਮਿਲਦੇ ਆ ਜਲਦੀ। ਸਤਿ ਸ਼੍ਰੀ ਅਕਾਲ।